ਟੀਮ ਟੀਮ ਦੇ ਇੰਟਰਨੈਸ਼ਨਲ ਖਿਡਾਰੀ ਜਰਮਨਪ੍ਰੀਤ ਸਿੰਘ ਬੱਲ ਅੱਜ ਆਪਣੇ ਸਕੂਲ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਸ਼ੁਰੂ ਤੋਂ ਪੜ੍ਹਾਈ ਕੀਤੀ ਹੈ ਔਰ ਇੱਥੋਂ ਹੀ ਇਹਨਾਂ ਨੇ ਜਿਹੜਾ ਆਪਣੀ ਹਾਕੀ ਦਾ ਸਫ਼ਰ ਸ਼ੁਰੂ ਕੀਤਾ ਸੀਗਾ ਤੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ। ਅ, ਜਰਮਨਪ੍ਰੀਤ ਜੀ, ਅੱਜ ਤੁਸੀਂ ਖਾਲਸਾ ਅਕੈਡਮੀ ਵਿਖੇ ਪਹੁੰਚੇ ਹੋ ਜੀ।
ਹਾਂਜੀ ਜੀ, ਹਾਂਜੀ, ਖਾਲਸਾ ਅਕੈਡਮੀ ਵਿੱਚ ਹੀ ਮੈਂ ਆਪਣੀ ਬੇਸਿਕ ਜਿਹੜੀ ਸਟੱਡੀ ਸੀ ਸਟਾਰਟ ਕੀਤੀ ਸੀ ਐਂਡ ਇੱਥੇ ਹੀ ਮੈਨੂੰ ਹਾਕੀ ਖੇਡਣ ਦਾ ਮੌਕਾ ਮੇਰੇ ਕੋਚ ਸਰਦਾਰ ਬਲਜਿੰਦਰ ਸਿੰਘ ਜੀ ਨੇ ਦਿੱਤਾ ਸੀਗਾ। ਸੋ ਇਹ ਮੇਰੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਅੱਜ ਮੇਰੇ ਸਕੂਲ ਦੇ ਵਿੱਚ, ਜਿੱਥੇ ਮੈਂ ਆਪਣੀ ਹਾਕੀ ਸਟਾਰਟ ਕੀਤੀ ਹੋਵੇ, ਜਿੱਥੇ ਆਪਣੀ ਐਜੂਕੇਸ਼ਨ ਸਟਾਰਟ ਕੀਤੀ ਹੋਵੇ, ਉਸ ਸਕੂਲ ਦੇ ਵਿੱਚ ਇੱਕ C B S E level ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸੋ ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ।
ਸਰ, ਜਿਹੜੇ ਸਕੂਲ ਦੇ ਵਿੱਚੋਂ ਤੁਸੀਂ ਇਹ ਸਿੱਖੀ ਆ, ਜਿੱਥੋਂ ਇਹ ਖੇਡ ਦੀ ਸ਼ੁਰੂਆਤ ਕੀਤੀ ਆ, ਉੱਥੇ ਅੱਜ ਚੀਫ ਗੈਸਟ ਦੇ ਰੂਪ ਦੇ ਵਿੱਚ ਤੁਹਾਨੂੰ ਇੱਥੇ ਮਾਣ ਮਿਲ ਰਿਹਾ, ਤੁਸੀਂ ਆਏ ਹੋ, ਕਿੱਦਾਂ ਦੀ ਫੀਲਿੰਗ ਹੈ ਮਨ ਦੇ ਵਿੱਚ?
ਬਹੁਤ ਹੀ ਪ੍ਰਾਊਡ ਫੀਲਿੰਗ ਹੁੰਦੀ ਆ, ਕਿਉਂਕਿ ਜਦੋਂ ਅਸੀਂ ਸਕੂਲਾਂ ਵਿੱਚ ਪੜ੍ਹਦੇ ਹੁੰਦੇ ਸੀਗੇ ਅਤੇ ਸਾਨ ਅਸੀਂ ਵੀ ਇੱਦਾਂ ਪਲੇਅਰਾਂ ਨੂੰ ਮਿਲਦੇ ਹੁੰਦੇ ਸੀਗੇ ਅਤੇ ਅਸੀਂ ਵੀ ਸੋਚਦੇ ਹੁੰਦੇ ਸੀਗੇ ਕਦੇ ਅਸੀਂ ਵੀ ਇੱਦਾਂ ਸਟੇਜ 'ਤੇ ਆ ਕੇ ਖਲੋਵਾਂਗੇ ਜਾਂ ਕਦੀ ਚੀਫ ਗੈਸਟ ਬਣਾਂਗੇ। ਸੋ I think ਇੱਕ ਪਲੇਅਰ ਲਈ ਬੜੀ ਔਰ ਇੱਕ ਇਨਸਾਨ ਲਈ ਵੀ ਬਹੁਤ ਵੱਡੀ ਇਹ ਇੱਕ ਪ੍ਰਾਊਡ ਮੂਮੈਂਟ ਵਾਲੀ ਗੱਲ ਹੁੰਦੀ ਆ ਕਿ ਉਹ ਆਪਣੇ ਜਿੱਥੋਂ ਉਹਨੇ ਸਾਰਾ ਜ਼ਿੰਦਗੀ ਦਾ, ਸਕੂਲ ਦਾ ਅਤੇ ਖੇਡ ਦਾ ਸਫ਼ਰ ਸਟਾਰਟ ਕੀਤਾ ਹੋਵੇ, ਉਸ ਸਥਾਨ 'ਤੇ ਆ ਕੇ ਉਹ ਇੱਕ ਚੀਫ ਗੈਸਟ ਦੇ ਤੌਰ 'ਤੇ ਆਇਆ ਹੋਵੇ।
ਜਿਹੜੀ ਉਹ ਇੱਕ ਆਪਾਂ ਓਲੰਪਿਕ ਦੇ ਵਿੱਚ ਜਿਹੜਾ ਤੁਸੀਂ ਮੈ ਮੈਡਲ ਜਿੱਤਿਆ ਸੀਗਾ, ਉਹਦੇ ਬਾਅਦ ਹੁਣ ਵੀ ਕੋਈ ਅਚੀਵਮੈਂਟ ਹੋਈ ਹੈ ਜਿਹੜੀ ਖੇਡਾਂ ਦੇ ਵਿੱਚ?
ਹਾਂਜੀ, ਅਸੀਂ ਰੀਸੈਂਟਲੀ ਸਾਡੀ ਟੀਮ ਜਿਹੜੀ ਇੰਡੀਆ ਦੀ ਹੈ, ਏਸ਼ੀਅਨ ਚੈਂਪੀਅਨਸ ਟਰੋਫੀ ਵਿੱਚ ਚਾਈਨਾ ਜਿਹੜੀ ਹੋਈ ਸੀ, ਉੱਥੋਂ ਗੋਲਡ ਮੈਡਲ ਲੈ ਕੇ ਆਈ।
ਜਰਮਨਪ੍ਰੀਤ ਜੀ, ਅੱਜ ਤੁਸੀਂ ਛੋਟੇ ਬੱਚਿਆਂ ਨੂੰ ਵੀ ਮਿਲੇ ਹੋ ਜਿਹੜੇ ਹਾਕੀ ਖੇਡਦੇ ਆ, ਤੁਹਾਨੂੰ ਆਪਣਾ ਉਹ ਸਫ਼ਰ ਜਾਂ ਆਪਣਾ ਉਹ ਸਮਾਂ ਵੀ ਯਾਦ ਆਉਂਦਾ ਹੋਊਗਾ ਜਦੋਂ ਉਸ ਉਮਰ ਦੇ ਵਿੱਚ ਤੁਸੀਂ ਵੀ ਇੱਥੇ ਖੇਡਦੇ ਸੀਗੇ।
ਬਿਲਕੁਲ ਜੀ, ਬਿਲਕੁਲ। ਮੈਂ ਅਤੇ ਕੋਚ ਸਾਹਿਬ ਜਿਹੜੇ ਮੇਰੇ ਗੁਰੂ ਆ, ਹੈ ਨਾ, ਮੈਂ ਉਹਨਾਂ ਨਾਲ ਬਹਿ ਕੇ ਅਸੀਂ ਇਹੀ ਡਿਸਕਸ ਕਰਨ ਦੇ ਸੀਗੇ ਕਿ ਇੱਥੋਂ ਹੀ ਹਾਕੀ ਸਟਾਰਟ ਕੀਤੀ, ਕੋਚ ਸਾਹਿਬ ਤੋਂ ਹੀ ਸਾਨੂੰ ਇੰਨਾ ਮਤਲਬ ਕਿ ਸਿੱਖਣ ਨੂੰ ਮਿਲਿਆ ਅਤੇ ਅੱਜ ਉਸ ਜਗ੍ਹਾ 'ਤੇ ਆ ਕੇ ਪੁਰਾਣੀਆਂ ਯਾਦਾਂ ਤਾਂ ਜ਼ਰੂਰ ਯਾਦ ਹੋ ਜਾਂਦੀਆਂ। ਹੁਣ ਕਈ ਚੀਜ਼ਾਂ ਉਹ ਦੱਸ ਨਹੀਂ ਸਕਦੇ ਕੀ ਕੀ ਯਾਦਾਂ।
ਤੇ ਕੀ ਬੱਚਿਆਂ ਨੂੰ ਅੱਜ ਕੀ ਆਸ਼ੀਰਵਾਦ ਦਿੱਤਾ, ਕੀ ਤੁਹਾਡਾ ਮੈਸੇਜ ਹੈ ਬੱਚਿਆਂ ਦੇ ਲਈ?
ਮੇਰਾ ਬੱਚਿਆਂ ਲਈ ਇਹੀ ਮੈਸੇਜ ਆ ਕਿ ਇੱਕ ਟਾਈਮ 'ਤੇ ਜੋ ਖਾਲਸਾ ਅਕੈਡਮੀ ਮਹਿਤਾ ਚੌਂਕ ਦੀ ਟੀਮ ਸੀਗੀ, ਜਿਹਨੂੰ ਕਿ ਸਰਦਾਰ ਬਲਜਿੰਦਰ ਸਿੰਘ ਕੋਚ ਸਾਹਿਬ ਨੇ ਬੜੀ ਮਿਹਨਤ ਦੇ ਨਾਲ ਦਿਨ ਰਾਤ ਲਾ ਕੇ ਅਤੇ ਖੜ੍ਹਾ ਕੀਤਾ ਸੀਗਾ, ਅਤੇ ਮੇਰਾ ਉਹਨਾਂ ਬੱਚਿਆਂ ਨੂੰ ਇਹੀ ਰਿਕੁਐਸਟ ਆ ਕਿ ਆਪਾਂ ਫਿਰ ਖਾਲਸਾ ਅਕੈਡਮੀ ਦੀ ਟੀਮ ਖੜ੍ਹੀ ਕਰੀਏ। ਅਤੇ ਜੋ ਕਿ ਮੇਰੀ ਗੱਲ ਆਪਣੇ ਡੀ ਪੀ ਕੋ ਸਾਹਿਬ ਡੀ ਪੀ ਸਾਹਿਬ ਨਾਲ ਵੀ ਹੋਈ ਸੀਗੀ ਅਤੇ ਪ੍ਰਿੰਸੀਪਲ ਸਾਹਿਬ ਨਾਲ ਵੀ ਹੋਈ ਸੀਗੀ। ਆਪਾਂ ਹੁਣ ਮੁੜ ਤੋਂ ਜਿਹੜੀ ਖਾਲਸਾ ਅਕੈਡਮੀ ਦੀ ਹਾਕੀ ਜਿਹੜੀ ਜਿਹੜੀ ਟੀਮ ਸੀ ਥੱਲੇ ਚਲੇ ਗਈ ਸੀ, ਆਪਾਂ ਨੂੰ ਮੁੜ ਤੋਂ ਜਾਗਰਤ ਕਰੀਏ ਤਾਂ ਜੋ ਬੱਚੇ ਜਿਹੜੇ ਹੋਰ ਅੱਗੇ ਵੱਧ ਸਕਣ।
ਜਰਮਨ ਜੀ, ਜਿਹੜੇ ਕੋਚ ਸਾਹਿਬ ਨੇ ਤੁਹਾਨੂੰ ਜਿਹੜਾ ਇਸ ਪੂਰਾ ਤੁਹਾਡਾ ਬੇਸ ਬਣਾਇਆ ਔਰ ਇੱਥੋਂ ਤੱਕ ਤੁਸੀਂ ਪਹੁੰਚੇ ਹੋ, ਅੱਜ ਤੁਹਾਡੇ ਬਿਲਕੁਲ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਵੀ ਉਹਨਾਂ ਨੂੰ ਬਹਿਣ ਦਾ ਮੌਕਾ ਮਿਲਿਆ, ਕਿੱਦਾਂ ਦਾ ਧੰਨਵਾਦ ਕਰਦੇ ਹੋ ਇਹਨਾਂ ਦਾ?
ਉਹਨਾਂ ਨੂੰ ਨਹੀਂ, I think ਮੋਢੇ ਨਾਲ ਮੋਢਾ ਜੋੜ ਕੇ ਬਹਿਣ ਦਾ ਮੌਕਾ ਮੈਨੂੰ ਮਿਲਿਆ, ਕਿਉਂਕਿ ਅਸੀਂ ਹਮੇਸ਼ਾ ਹੀ ਕੋਚ ਸਾਹਿਬ ਦੇ ਪੈਰਾਂ ਥੱਲੇ ਹੀ ਆ, ਕਿਉਂਕਿ I think ਕਦੇ ਵੀ ਮਾੜਾ ਚੰਗਾ ਸਮਾਂ ਜਿੰਨਾ ਵੀ ਪਲੇਅਰ 'ਚ ਕੋਈ ਆਉਂਦਾ ਅਤੇ ਕੋਚ ਸਾਹਿਬ ਨੇ ਇਹ ਨਹੀਂ ਵੀ ਇੱਥੋਂ ਤੋਰਤਾ ਸਾਨੂੰ ਅਤੇ ਸਾਨੂੰ ਕਦੀ ਪੁੱਛਿਆ ਨਹੀਂ। ਅੱਜ ਤੱਕ, ਹੁਣ ਤੱਕ ਸਾਨੂੰ ਪਿੱਛੇ ਤੱਕ ਪੁੱਛਦੇ ਆ ਅਤੇ ਅੱਜ ਤੱਕ ਸਾਡੀ ਬਾਤ ਲੈਂਦੇ ਆ ਅਤੇ ਸਾਨੂੰ ਅੱਗੇ ਵਧਣ ਦਾ ਹੌਸਲਾ ਦਿੰਦੇ ਆ। ਭਾਵੇਂ ਉਹ ਬਾਹਰ ਬੈਠੇ ਹੋਣ, ਭਾਵੇਂ ਇੰਡੀਆ 'ਚ ਬੈਠੇ ਹੋਣ, ਉਹ ਹਰੇਕ ਪਲੇਅਰ ਨੂੰ, ਮੈਨੂੰ ਵੀ ਖਾਸ ਕਰ, ਬਾਕੀ ਹਰੇ ਸਾਰੇ ਪਲੇਅਰਾਂ ਨੂੰ ਹੀ ਸਪੋਰਟ ਕਰਦੇ।
ਤਾਂ ਬਿਲਕੁਲ ਕੋਚ ਬਲਜਿੰਦਰ ਸਿੰਘ ਜਿਹੜੇ ਹਾਕੀ ਦੇ ਕੋਚ ਨੇ ਖਾਲਸਾ ਅਕੈਡਮੀ ਦੇ ਵਿੱਚ, ਉਹ ਵੀ ਇੱਥੇ ਨੇ। ਸਰ, ਤੁਹਾਡਾ ਜਿਹੜਾ ਸਟੂਡੈਂਟ ਹੈ, ਤੁਹਾਡੀ ਪ੍ਰੇਰਨਾ ਦਿੱਤਾ ਜਿਹੜਾ ਖਿਡਾਰੀ ਹੈ ਜੀ, ਅੱਜ ਇੰਟਰਨੈਸ਼ਨਲ ਪੱਧਰ ਤੇ ਪਹੁੰਚ ਚੁੱਕਿਆ, ਕਿਵੇਂ ਕਿਹੜੇ ਸ਼ਬਦਾਂ ਦੇ ਨਾਲ ਗੱਲਬਾਤ ਕਰਦੇ ਹੋ?
ਮੈਂ ਇਹਨਾਂ ਲਈ ਵਾਸਤੇ ਤੇ ਸ਼ਬਦ ਜਿਹੜੇ ਬਹੁਤ ਥੋੜ੍ਹੇ ਪੈਂਦੇ ਆ, ਜਿੰਨੇ ਇਹਨਾਂ ਨੇ ਹਾਰਡ ਵਰਕਰ ਸੀ ਅਤੇ ਇਹਨਾਂ ਗਰਾਊਂਡ ਦੇ ਟਾਈਮ ਦੇ ਪੰਕਚੁਅਲ ਰਹੇ ਆ, ਅਤੇ ਮੈਂ ਤਾਂ ਬਹੁਤ ਹੀ ਪ੍ਰਾਊਡ ਫੀਲ ਕਰ ਰਿਹਾ ਇਹਨਾਂ ਦੇ ਉੱਤੇ ਵੀ ਜਿਹਨੀ ਇੰਨੀ ਮਿਹਨਤ ਕੀਤੀ। ਮੈਂ ਤਾਂ ਇਹਨਾਂ ਦੀ ਉਦਾਹਰਨ ਸਾਰੇ ਬੱਚਿਆਂ ਨੂੰ ਦਿੰਦਾ ਵੀ ਇਹ ਸਟੱਡੀ ਦੇ ਵਿੱਚ ਵੀ ਬਹੁਤ ਚੰਗੇ ਸੀ ਅਤੇ ਗੇਮ ਦੇ ਵਿੱਚ ਈਵਨ ਇਹਨਾਂ ਨੇ ਘਰਦਿਆਂ ਨੂੰ ਵੀ ਵਿਆਹ ਸ਼ਾਦੀ ਹੋਵੇ, ਕੋਈ ਵੀ ਸਮਾ ਸਮਾਗਮ ਹੋਵੇ, ਇਹਨਾਂ ਨੇ ਕਦੇ ਵੀ ਇਹ ਨਹੀਂ ਕਿਹਾ ਵੀ ਗਰਾਊਂਡ ਮਿਸ ਕੀਤੀ। ਬਾਰਿਸ਼ ਹੋ ਜੇ, ਹਨੇਰੀ ਹੋ ਜੇ, ਮੀਂਹ ਪਾਣੀ ਜੋ ਵੀ ਆ, ਇਹਨਾਂ ਨੇ ਦੋਨੋਂ ਟਾਈਮ ਜਿਹੜਾ ਗਰਾਊਂਡ ਜਿਹੜੀ ਆ ਉਹ ਮਿਸ ਨਹੀਂ ਕਰਨੀ। ਅਤੇ ਈਵਨ ਘਰਦਿਆਂ ਨੂੰ ਕਹਿਣਾ ਵੀ ਜੇ ਤੁਸੀਂ ਵਿਆਹ ਸ਼ਾਦੀ ਸਾਨੂੰ ਕਿਤੇ ਵੀ ਗੈਸਟ ਕੋਲ ਲੈ ਕੇ ਜਾਣਾ ਕਿਤੇ ਅਤੇ ਲੇਕਿਨ ਮੇਰੀ ਗਰਾਊਂਡ ਨਹੀਂ ਮਿਸ ਹੋਣੀ, ਸ਼ਾਮ ਨੂੰ ਮੈਂ ਚਾਰ ਵਜੇ ਗਰਾਊਂਡ 'ਚ ਪਹੁੰਚਣਾ। ਇਹ ਇਹਨਾਂ ਦੀ ਸ਼ਰਤ ਹੁੰਦੀ ਸੀ ਗਰਾਊਂਡ।
ਕੋਚ ਸਾਹਿਬ, ਤੁਸੀਂ ਹਜ਼ਾਰਾਂ ਹੀ ਬੱਚਿਆਂ ਨੂੰ ਜਿਹੜਾ ਇਹ ਟ੍ਰੇਨਿੰਗ ਦੇ ਰਹੇ ਹੋ ਹਾਕੀ ਦੀ, ਔਰ ਜਦੋਂ ਕੋਈ ਬੱਚਾ ਜਿਹੜਾ ਇੰਟਰਨੈਸ਼ਨਲ ਪੱਧਰ ਤੇ ਖੇਡ ਲੈਂਦਾ, ਫਿਰ ਕੋਚ ਦੇ ਮਨ ਦੇ ਵਿੱਚ ਕਿੱਦਾਂ ਦੀ ਖੁਸ਼ੀ ਹੁੰਦੀ ਹੈ ਜੀ?
ਉਹ ਤਾਂ ਕੋਚ ਦੱਸ ਨਹੀਂ, ਬਿਆਨ ਨਹੀਂ ਕਰ ਸਕਦਾ ਵੀ ਇੰਨੀ ਖੁਸ਼ੀ ਹੁੰਦੀ ਆ। ਇਹ ਆ ਵੀ ਜਿੱਦਾਂ ਉਹ ਕਹਿੰਦੇ ਨਾ, ਅੱਖਾਂ ਦੇ ਵਿੱਚੋਂ ਪਾਣੀ ਜਿਹੜਾ ਨਾ ਇੱਕ ਤਾਂ ਰੋਣ ਦਾ ਆਉਂਦਾ, ਖੁਸ਼ੀ ਦਾ ਆ ਜਾਂਦਾ ਵਾ, ਇੱਦਾਂ ਦਾ ਮਨ ਭਰ ਜਾਂਦਾ। ਉਹ ਅੱਜ ਫੀਲ ਹੋ ਰਿਹਾ ਮੈਨੂੰ। ਠੀਕ।
ਜਿਹੜੇ ਹੁਣ ਬੱਚੇ ਖੇਡਦੇ ਆ ਜੀ, ਉਹ ਕਿਸ ਤਰ੍ਹਾਂ ਦਾ, ਮਤਲਬ ਕਿ ਕਿਹੜੇ ਲੈਵਲ ਤੇ ਤੁਸੀਂ ਸਮਝਦੇ ਹੋ ਵੀ ਉਹ ਵੀ ਪਹੁੰਚਣ?
ਉਹ ਵੀ ਮੈਂ ਕਹਿੰਦਾ ਇਹ ਜਰਮਨਜੀਤ ਤੋਂ ਵੀ ਅੱਗੇ ਬੁਲੰਦੀਆਂ 'ਤੇ ਛੂਹਣ ਉਹਨਾਂ ਨੂੰ। ਇਹ ਤਾਂ ਵੇਖੋ ਹੁਣ ਤੱਕ ਇੰਨਾ ਸਟਰਗਲ ਕਰ ਰਿਹਾ ਵਾ। ਅਜੇ ਵੀ ਮੈਨੂੰ ਕੋਚ ਦਾ ਫੋਨ ਆਇਆ ਹੈ, ਮੈਂ ਦੱਸ ਨਹੀਂ ਸਕਦਾ। ਉਹ ਕਹਿੰਦਾ ਕਈ ਬੱਚੇ ਛੱਡ ਕੇ ਬਹਿ ਗਏ ਆ, ਲੇਕਿਨ ਇਹ ਕਹਿੰਦਾ ਵੀ ਜਦੋਂ ਜਰਮਨ ਇੰਨੀ ਮਿਹਨਤ ਕਰ ਸਕਦਾ ਤਾਂ ਉਹ ਇਹ ਤੋਂ ਵੀ ਵੱਧ ਕਰ ਸਕਦੇ ਆ।
ਕੋਚ ਸਾਹਿਬ, ਆਮ ਤੌਰ ਤੇ ਵੇਖਿਆ ਜਾਂਦਾ ਵੀ ਜਿਹੜਾ ਖਿਡਾਰੀ ਕੋਈ ਕਾਮਯਾਬ ਹੁੰਦਾ, ਕਿਤੇ ਨਾ ਕਿਤੇ ਉਹ ਆਪਣੀ ਪ੍ਰੈਕਟਿਸ ਦੇ ਵਿੱਚ ਗਲਤੀਆਂ ਵੀ ਕਰਦਾ। ਕੋਈ ਇਹੋ ਜਿਹਾ ਕੋਈ ਖਾਸ ਕੋਈ ਮੂਮੈਂਟ ਜਿਹੜੀ ਇਹਨਾਂ ਦੇ ਟਾਈਮ ਦੀ ਹੋਵੇ, ਜਦੋਂ ਇਹਨਾਂ ਕੋਈ ਗਲਤੀ ਕੀਤੀ ਔਰ ਤੁਹਾਨੂੰ ਡਾਂਟਣਾ ਪਿਆ ਹੋਵੇ?
ਇਹ ਇਹ ਜਿਹੜਾ ਮੇਰਾ ਸੁਭਾਅ ਹੀ ਇੱਕ ਵੀ ਇਹਨਾਂ ਨੂੰ ਸਟੱਡੀ ਪੱਖੋਂ, ਗੇਮ ਪੱਖੋਂ, ਮੈਂ ਸੈਚਰਡੇ ਇਹਨਾਂ ਦੀ ਕਲਾਸ ਦੇ ਵਿੱਚ ਜਾਣਾ, ਲੇਕਿਨ ਇਹਨਾਂ ਨੂੰ ਪਤਾ ਨਹੀਂ ਲੱਗਣ ਦੇਣਾ। ਮਨੀਟਰ ਤੋਂ ਇਹਨਾਂ ਦੇ ਨਾ ਦਸ ਤੋਂ ਦਸ ਨੰਬਰ ਦਾ ਟੈਸਟ ਹੁੰਦਾ ਸੀ, ਉਹਦੇ ਵਿੱਚੋਂ ਮੈਂ ਲਿਖ ਲਿਆਉਣਾ ਇਹਨਾਂ ਤੋਂ ਚੋਰੀ। ਅਤੇ ਉਹਦੇ ਬਾਅਦ ਸ਼ਾਮ ਨੂੰ ਫਿਰ ਮੈਂ ਉਹ ਮੇਰੇ ਕੋਲ ਕਾਪੀ ਹੁੰਦੀ ਸੀ, ਮੈਂ ਵੇਖਣਾ ਵੀ ਦਸਾਂ 'ਚੋਂ ਕਿੰਨੇ ਨੰਬਰ ਘੱਟ ਆਇਆ। ਉਹ ਇਹਨਾਂ ਨੂੰ ਸਾਰਿਆਂ ਨੂੰ ਲੰਮੇ ਪਾ ਕੇ ਇਹਨਾਂ ਦੀ ਸੇਵਾ ਹੁੰਦੀ ਸੀ ਉਸ ਤਰ੍ਹਾਂ ਦੀ।
ਤੇ ਗਰਾਊਂਡ ਤੋਂ ਜਿਹੜਾ ਮਿਸ ਕਰ ਜਾਂਦਾ ਸੀ। ਈਵਨ ਇਹਨੂੰ ਮੈਂ ਦੱਸਿਆ ਸੀ, ਜੇ ਤੁਹਾਨੂੰ ਬੁਖਾਰ ਕੋਈ ਵੀ ਹੈ, ਲੇਕਿਨ ਗਰਾਊਂਡ ਨਹੀਂ ਮਿਸ ਕਰਨੀ, ਤੁਹਾਨੂੰ ਇੱਥੇ ਰੈਸਟ ਮਿਲੂਗੀ, ਲੇਕਿਨ ਤੁਸੀਂ ਘਰ ਨਹੀਂ ਬੈਠਣਾ।
ਤਾਂ ਬਿਲਕੁਲ ਬੜੇ ਖਾਸ ਮੂਮੈਂਟ ਜਿਹੜੇ ਉਹ ਸਾਡੇ ਨਾਲ ਕੋਚ ਸਾਹਿਬ ਨੇ ਵੀ ਸਾਂਝੇ ਕੀਤੇ ਨੇ। ਤਾਂ ਇਹ ਖਾਲਸਾ ਅਕੈਡਮੀ ਦੇ ਪ੍ਰਿੰਸੀਪਲ ਡਾਕਟਰ ਜਤਿੰਦਰ ਸ਼ਰਮਾ ਵੀ ਇੱਥੇ ਨੇ। ਸਰ, ਬੜੇ ਮਾਣ ਵਾਲੀ ਗੱਲ ਹੈ ਕਿ ਖਾਲਸਾ ਅਕੈਡਮੀ ਦਾ ਜਿਹੜਾ ਇੱਕ ਖਿਡਾਰੀ ਹੈ, ਅੱਜ ਉਹ ਚੀਫ ਗੈਸਟ ਦੇ ਰੂਪ ਦੇ ਵਿੱਚ ਇੱਥੇ ਪਹੁੰਚਿਆ ਜੀ।
ਬੈਠੇ।
ਜੀ ਜੀ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਔਰ I am feel proud ਕਿ ਅਸੀਂ ਇੱਕ ਬਹੁਤ ਵੱਡਾ North Zone hockey tournament C B S E ਦਾ ਅਸੀਂ ਔਰਗਨਾਈਜ਼ ਕਰ ਰਹੇ ਹਾਂ ਆਪਣੇ ਇਸ ਅਕੈਡਮੀ ਦੇ ਵਿੱਚ, ਅਤੇ ਉਹਦੇ ਵਿੱਚ ਅਸੀਂ ਆਪਣੇ ਇੱਕ ਐਸੇ ਵਿਦਿਆਰਥੀ, ਇੱਕ ਐਸੇ ਅੱਛੇ ਵਧੀਆ ਖਿਡਾਰੀ ਨੂੰ ਚੀਫ ਗੈਸਟ ਬਣਾਇਆ, ਜਿਹਨੂੰ ਦੇਖ ਕੇ ਬਾਕੀ ਦੇ ਜਿੰਨੇ ਵੀ ਖਿਡਾਰੀ ਨੇ ਜਿਹੜੇ ਬਾਹਰਲੇ ਦੇਸ਼ਾਂ 'ਚੋਂ, ਬਾਹਰਲੇ ਸਟੇਟਸ 'ਚੋਂ ਆਏ ਨੇ, ਉਹਨਾਂ ਨੂੰ ਵੀ ਥੋੜ੍ਹਾ ਮੋਟੀਵੇਸ਼ਨ ਮਿਲੇ ਵੀ ਅਸੀਂ ਵੀ ਇਸ ਪੱਧਰ 'ਤੇ ਜਾਣਾ। ਅਤੇ ਅਸੀਂ ਹੋਰ ਦੱਸ ਦਈਏ ਵੀ ਸਾਡੀ ਅਕੈਡਮੀ ਦੇ ਵਿੱਚ ਹੋਰ ਵੀ ਸਪੋਰਟਸ ਜਿਹੜੀਆਂ ਨੇ, ਅਸੀਂ ਉਹਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦੇ ਰਹੇ ਹਾਂ। ਕੋਚ ਸਾਹਿਬਾਨ ਮੇਰੇ ਨਾਲ ਗੁਰਦੀਪ ਸਰ ਜੀ, ਪ੍ਰਿੰਸੀਪਲ ਖਾਲਸਾ ਕਾਲਜ, ਬਹੁਤ ਸਪੋਰਟ ਕਰਦੇ ਨੇ, ਸਾਰੇ ਕਿਤੋਂ ਸਪੋਰਟ ਕਰਦੇ ਨੇ। ਈਵਨ ਜਿਹੜੇ ਸਾਡੀਆਂ ਸਪੋਰਟਸ ਦੀਆਂ ਟੀਮਸ ਨੇ, ਉਹ ਬਹੁਤ ਹੀ ਅੱਛੇ ਅੱਛੇ ਮੈਡਲਸ ਲੈ ਕੇ ਆ ਰਹੀਆਂ ਨੇ। ਅਸੀਂ ਚਾਹ ਰਹੇ ਕਿ ਸਾਡਾ ਹਰ ਇੱਕ ਬੱਚਾ ਜਰਮਨ ਹੋਵੇ, ਹਰ ਇੱਕ ਬੱਚਾ ਜਰਮਨਪ੍ਰੀਤ ਦੀ ਤਰ੍ਹਾਂ ਇੱਥੇ ਆਵੇ ਅਤੇ ਚੀਫ ਗੈਸਟ ਬਣ ਕੇ ਆਵੇ। Thank you ਜੀ।
ਤਾਂ ਬਿਲਕੁਲ ਇਹ ਸਨ ਖਾਲਸਾ ਅਕੈਡਮੀ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਅਕੈਡਮੀ ਦੇ ਪ੍ਰਿੰਸੀਪਲ ਡਾਕਟਰ ਅ, ਜਤਿੰਦਰ ਸ਼ਰਮਾ, ਔਰ ਅੱਜ ਇੱਥੇ ਇੰਡੀਅਨ ਹਾਕੀ ਟੀਮ ਦੇ ਇੰਟਰਨੈਸ਼ਨਲ ਖਿਡਾਰੀ ਜਰਮਨਪ੍ਰੀਤ ਸਿੰਘ ਬੱਲ ਵੀ ਇੱਥੇ ਪਹੁੰਚੇ ਸਨ ਔਰ ਇਹਨਾਂ ਦੇ ਕੋਚ ਸਰਦਾਰ ਬਲਜਿੰਦਰ ਸਿੰਘ ਰੰਧਾਵਾ ਦੇ ਨਾਲ ਵੀ ਗੱਲਬਾਤ ਹੋਈ ਹੈ। ਤਾਂ ਬੜੇ ਖਾਸ ਮੂਮੈਂਟ ਜਿਹੜੇ ਨੇ ਇਹਨਾਂ ਨੇ ਉਸ ਸਮੇਂ ਦੇ ਜਿਹੜੇ ਉਹ ਸਾਂਝੇ ਕੀਤੇ ਨੇ। ਤਾਂ ਬੜੀ ਵੱਡੀ ਇਹ ਇੱਕ ਜਿਹੜੀ ਪ੍ਰਾਊਡ ਵਾਲੀ ਗੱਲ ਹੈ ਕਿ ਅੱਜ ਜਰਮਨਪ੍ਰੀਤ ਸਿੰਘ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਰਹੇ ਨੇ ਔਰ ਜਿੱਥੋਂ ਇਹਨਾਂ ਨੇ ਆਪਣੇ ਹਾਕੀ ਦੇ ਕਰੀਅਰ ਦੀ ਜਿਹੜੀ ਹੈ ਉਹ ਸਫ਼ਰ ਦੀ ਸ਼ੁਰੂਆਤ ਕੀਤੀ ਹੈ, ਅੱਜ ਉਸ ਹੀ ਸਕੂਲ ਦੇ ਵਿੱਚ ਉਹ ਚੀਫ ਗੈਸਟ ਦੇ ਰੂਪ ਦੇ ਵਿੱਚ ਪਹੁੰਚੇ ਨੇ ਔਰ ਬੱਚਿਆਂ ਨੂੰ ਜਿਹੜਾ ਅ, ਹੌਸਲਾ ਅਫਜ਼ਾਈ ਕੀਤੀ ਹੈ ਔਰ ਉਹਨਾਂ ਨੂੰ ਅਸ਼ੀਰਵਾਦ ਦਿੱਤਾ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.